ਫਗਵਾੜਾ ਨਜ਼ਦੀਕੀ ਪਿੰਡ ਰਾਮਗੜ੍ਹ ਦੇ ਵਿੱਚ ਆਮ ਆਦਮੀ ਪਾਰਟੀ ਦੇ ਵੱਲੋਂ ਪਿੰਡ ਦੀ ਤਰੱਕੀ ਵਾਸਤੇ ਨਵੇਂ ਵਿਕਾਸ ਕਾਰਜਾਂ ਦੀ ਸ਼ੁਰੂਆਤ ਕੀਤੀ ਗਈ ਤੇ ਹਲਕਾ ਇੰਚਾਰਜ ਹਰਨੂਰ ਸਿੰਘ ਹਰਜੀ ਮਾਨ ਤੇ ਮਾਰਕੀਟ ਕਮੇਟੀ ਦੇ ਚੇਅਰਮੈਨ ਤਵਿੰਦਰ ਰਾਮ ਨੇ ਪਿੰਡ ਦੀ ਫਿਰਨੀ ਤੇ ਬਣ ਰਹੀਆਂ ਵੱਡੀਆਂ ਨਾਲੀਆਂ ਦੇ ਵਿੱਚ ਪਾਈਪਲਾਈਨ ਪਾ ਕੇ ਉਹਨਾਂ ਨੂੰ ਕੱਢਣ ਦੇ ਕੰਮ ਦਾ ਉਦਘਾਟਨ ਕਰਕੇ ਰਿਬਨ ਵੀ ਕੱਟਿਆ। ਇਹ ਕਾਰਜ ਪਿੰਡ ਦੇ ਵਿੱਚ ਸਾਫ਼ ਸਫਾਈ ਨੂੰ ਯਕੀਨੀ ਬਣਾਉਣ, ਮੱਖੀ ਮੱਛਰ ਦੇ ਪ੍ਰਕੋਪ ਤੋਂ ਬਚਾਅ ਤੇ ਵਾਤਾਵਰਣ ਨੂੰ ਸਿਹਤਮੰਦ ਬਣਾਉਣ ਵਾਸਤੇ ਸ਼ੁਰੂ ਕੀਤੇ ਗਏ ਨੇ। ਇਸ ਮੌਕੇ ਆਮ ਆਦਮੀ ਪਾਰਟੀ ਬਲਾਕ ਪ੍ਰਧਾਨ ਪ੍ਰਦੀਪ ਸਿੰਘ ਦੀ ਅਗਵਾਈ ਦੇ ਵਿੱਚ ਪਿੰਡ ਦੇ ਕਈ ਮਾਨਯੋਗ ਵਿਅਕਤੀਆਂ ਨੇ ਹਾਜ਼ਰੀ ਭਰੀ ਹੈ। ਦੱਸਦੇ ਕਿ ਇਸ ਦੇ ਵਿੱਚ ਹਰਜੀਤ ਸਿੰਘ ਰਾਮਗੜ੍ਹ, ਗੁਰਵਿੰਦਰ ਸਿੰਘ ਸੋਨੂ ਤੋਂ ਇਲਾਵਾ ਪਿੰਡ ਦੇ ਪੰਚਾਇਤ ਸਰਪੰਚ ਪਲਵੰਦਰ ਸਿੰਘ, ਪੰਚ ਸ਼ਰਨਜੀਤ ਸਿੰਘ ਸੋਨੀ, ਪੰਚ ਮੱਖਣ ਸਿੰਘ, ਪੰਚ ਅਜੀਤ ਸਿੰਘ, ਸਾਬਕਾ ਸਰਪੰਚ ਬਲਜੀਤ ਕੌਰ, ਰਵਿੰਦਰ ਸਿੰਘ ਪੀਏ, ਮਨਦੀਪ ਕੌਰ, ਅਵਤਾਰ ਸਿੰਘ, ਮਲਕੀਤ ਸਿੰਘ ਦੇ ਨਾਲ ਕੁਲਵਿੰਦਰ ਸਿੰਘ, ਕਮਲ ਸਿੰਘ, ਜਸਪ੍ਰੀਤ ਸਿੰਘ, ਮਨਿੰਦਰ ਕੌਰ ਵੀ ਸ਼ਾਮਲ ਸਨ। ਪਿੰਡ ਦੇ ਵੱਡੇ ਭਾਗ ਦੇ ਨਿਵਾਸੀਆਂ ਨੇ ਵੀ ਉਤਸ਼ਾਹ ਦੇ ਨਾਲ ਇਸ ਦੇ ਵਿੱਚ ਹਿੱਸਾ ਲਿਆ ਤੇ ਇਸ ਮੌਕੇ ਪਿੰਡ ਦੀ ਪੰਚਾਇਤ ਦੇ ਵੱਲੋਂ ਹਰਨੂਰ ਸਿੰਘ ਹਰਜੀ ਮਾਨ ਤੇ ਚੇਅਰਮੈਨ ਤਵਿੰਦਰ ਰਾਮ ਦਾ ਪਿੰਡ ਦੇ ਆਗਮਨ ਤੇ ਗਰਮਜੋਸ਼ੀ ਦੇ ਨਾਲ ਸਵਾਗਤ ਕੀਤਾ ਗਿਆ ਤੇ ਪਿੰਡ ਦੇ ਵਿੱਚ ਵਿਕਾਸ ਕਾਰਜ ਸ਼ੁਰੂ ਕਰਾਉਣ ਦੇ ਲਈ ਧੰਨਵਾਦ ਕੀਤਾ ਗਿਆ। ਤੇ ਫਗਵਾੜਾ ਨਿਊਜ਼ ਦੇ ਲਈ ਕੈਮਰਾਮੈਨ ਯਸ਼ਮਾ ਦੇ ਨਾਲ ਸ਼ਰਨਜੀਤ ਸਿੰਘ ਸੋਨੀ ਦੀ ਖਾਸ ਰਿਪੋਰਟ।
ਅਸੀਂ ਅੱਜ ਪੰਜਾਬ ਤੇ ਪੰਜਾਬ ਦੀ ਸਰਕਾਰ ਪੰਜਾਬ ਦੇ ਲੋਕਾਂ ਦੇ ਤੇ ਪਿੰਡਾਂ ਦੇ ਵਿਕਾਸ ਦੇ ਵਿੱਚ ਲੱਗੀ ਹੋਈ ਹੈ। ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਕਿ ਅੱਜ ਪਿੰਡ ਰਾਮਗੜ੍ਹ ਵਿਖੇ ਜਦੋਂ ਅਸੀਂ ਜਿਸ ਰਸਤੇ ਤੇ ਅੱਜ ਸੀਵਰੇਜ ਦੀ ਪਾਈਪਲਾਈਨ ਪੈਣੀ ਹੈ ਤੇ ਉਹ ਦੇਖ ਕੇ ਖੁਦ ਨੂੰ ਬੜਾ ਅੱਜ ਵੀ ਮਨ ਨੂੰ ਹੋ ਰਿਹਾ ਸੀ ਕਿ ਅਸੀਂ ਸਨ 2025 ਦੇ ਵਿੱਚ ਪਹੁੰਚ ਚੁੱਕੇ ਹਾਂ ਤੇ ਅੱਜ ਵੀ ਸਾਡੀਆਂ ਪਿੰਡਾਂ ਦੀਆਂ ਜਿਹੜੀਆਂ ਨਾਲੀਆਂ ਨੇ ਖੁੱਲੀਆਂ ਨੇ। ਆਹ ਤੁਸੀਂ ਦੇਖੋ ਗਾਰ ਪਿਆ ਸਭ ਕੁਝ। ਤੇ ਜਿਵੇਂ ਹੁਣ ਬਰਸਾਤਾਂ ਚੱਲਦੀਆਂ ਨੇ, ਅਕਸਰ ਸ਼ਹਿਰ ਦੇ ਵਿੱਚ ਅਸੀਂ ਕਰਦੇ ਹਾਂ, ਸ਼ਹਿਰ ਦੇ ਵਿੱਚ ਤਾਂ ਕਹਿੰਦੇ ਨੇ ਕਿ ਡਾਕਟਰ ਕਹਿੰਦੇ ਇੱਕ ਢੱਕਣ ਪਾਣੀ ਦੇ ਵਿੱਚ ਵੀ ਜੇ ਉਹ ਮੱਛਰ 100 ਆਂਡਾ ਰੱਖ ਜਾਵੇ ਨਾ, ਤਾਂ ਉਹ 100 ਬੰਦਿਆਂ ਨੂੰ ਗ੍ਰਸਤ ਕਰਨ ਜੋਗਾ ਉੱਥੋਂ ਮੱਛਰ ਪੈਦਾ ਹੋ ਜਾਂਦਾ। ਤੇ ਸਾਡੇ ਪਿੰਡਾਂ ਦੇ ਵਿੱਚ ਅੱਜ ਵੀ ਖੁੱਲੀਆਂ ਨਾਲੀਆਂ ਨੇ ਤੇ ਬੜੀ ਖੁਸ਼ੀ ਹੋ ਰਹੀ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਜੇ ਉਹ ਹਰ ਵੇਲੇ ਜਿਹੜੀ ਲੋਕ ਹਿੱਤ ਤੇ ਪੰਜਾਬ ਨੂੰ ਦੁਬਾਰਾ ਲੀਹ ਤੇ ਲੈ ਕੇ ਆਉਣ ਦੀ ਕੋਸ਼ਿਸ਼ ਲੈ ਕੇ ਕਰ ਰਹੇ ਹਾਂ ਅਸੀਂ, ਉਸ ਦੇ ਤਹਿਤ ਹੀ ਅੱਜ ਜਿਹੜਾ ਕਿ ਸਾਡੀਆਂ ਜਿਹੜੀਆਂ ਇਸ ਸੜਕ ਦੀ ਨਗਰ ਦੀ ਜਿਹੜੀ ਮੇਨ ਸੜਕ ਹੈ, ਇਸ ਦੇ ਦੋਵੇਂ ਪਾਸੇ ਦਾ ਜਿਹੜਾ ਪਾਈਪਲਾਈਨ ਦਾ ਕੰਮ ਹੈ ਉਸ ਨੂੰ ਸ਼ੁਰੂ ਕਰਾ ਕੇ ਚੱਲ ਰਹੇ ਹਾਂ। ਮੈਂ ਸਰਪੰਚ ਸਾਹਿਬ ਨੂੰ, ਸਮੂਹ ਪੰਚਾਇਤ ਮੈਂਬਰਾਂ ਨੂੰ ਤੇ ਪੂਰੇ ਪਿੰਡ ਦੇ ਆਏ ਹੋਏ ਵਸਨੀਕਾਂ ਨੂੰ ਮੁਬਾਰਕਬਾਦ ਦਿੰਦਾ ਕਿ ਜਿਨ੍ਹਾਂ ਨੇ ਇੱਕ ਚੰਗੀ ਸਰਪੰਚ ਦੀ ਨੁਮਾਇੰਦਗੀ ਚੁਣ ਕੇ ਜਿਹੜੇ ਵਿਕਾਸ ਕਾਰਜਾਂ ਨੂੰ ਅੱਜ ਸ਼ੁਰੂ ਕਰਾਉਣ ਜਾ ਰਹੇ ਹਾਂ। ਤੇ ਮੈਂ ਇਹਨਾਂ ਨੂੰ ਅੱਜ ਭਰੋਸਾ ਵੀ ਦੇ ਕੇ ਆ ਰਿਹਾ ਕਿ ਮੈਂ ਅੱਜ ਇਹੀ ਗੱਲ ਕਹੀ ਕਿ ਤੁਸੀਂ ਸਰਬਸਹਿਮਤੀ ਨਾਲ ਕੰਮ ਲੈ ਕੇ ਆਓ, ਲੋਕ ਪੱਖਾਂ ਦੇ ਕੰਮ ਲੈ ਕੇ ਆਓ, ਸਰਕਾਰ ਹਰ ਵੇਲੇ ਤੁਹਾਡੇ ਨਾਲ ਖੜੀ ਹੈ। ਅਸੀਂ ਸਰਕਾਰ ਦੇ ਨੁਮਾਇੰਦੇ ਹੁੰਦੇ, ਬਤੌਰ ਨੁਮਾਇੰਦਾ ਹੁੰਦੇ ਹੋਏ ਅਸੀਂ ਆਪਣੇ ਡਿਪਾਰਟਮੈਂਟ ਤੋਂ ਜੋ ਵੀ ਚੀਜ਼ਾਂ ਹੋਣਗੀਆਂ ਜਲਦੀ ਤੋਂ ਜਲਦੀ ਕਰਾ ਕੇ, ਗ੍ਰਾਂਟਾਂ ਹੋਣ, ਪਲੇ ਗਰਾਊਂਡਸ ਹੋਣ ਤੇ ਉਹਨਾਂ ਨੂੰ ਪ੍ਰੋਵਾਈਡ ਕਰਾ ਕੇ, ਫੰਡਸ ਕਰਾ ਕੇ ਅਸੀਂ ਪਿੰਡਾਂ 'ਚ ਕੰਮ ਸ਼ੁਰੂ ਕਰਾਵਾਂਗੇ। ਤੇ ਬੜੀ ਖੁਸ਼ੀ ਦੀ ਗੱਲ ਹੈ ਕਿ ਜਿਹੜੇ ਸਾਡੇ 91 ਪਿੰਡ ਨੇ, ਉਹਨਾਂ ਦੇ ਵਿੱਚੋਂ ਲਗਭਗ 27 ਜਿਹੜੀਆਂ ਪਿੰਡਾਂ ਦੀਆਂ ਗਰਾਊਂਡਾਂ ਉਹ ਪਾਸ ਹੋ ਗਏ ਨੇ ਤੇ ਬਹੁਤ ਜਲਦ ਉਹਨਾਂ ਦਾ ਵਿਕਾਸ ਕਾਰਜ ਵੀ ਸ਼ੁਰੂ ਹੋ ਜਾਣਗੇ। ਅਸੀਂ ਆਲਰੇਡੀ ਜਿਹੜੀਆਂ ਦੋ ਪਲੇ ਗਰਾਊਂਡਾਂ ਨੇ ਪਿੰਡ ਖਲਵਾੜਾ ਤੇ ਪਿੰਡ ਮਾਧੋਪੁਰ ਵਿੱਚ ਵਿਖੇ ਕਰਾ ਚੁੱਕੇ ਹਾਂ ਸ਼ੁਰੂ, ਤੇ ਉਹ ਆਪਣੇ ਆਪ 'ਚ ਇੱਕ ਉਦਾਹਰਨ ਬਣੀਆਂ ਹੋਈਆਂ ਨੇ ਇਸ ਵਕਤ। ਤੇ ਮੈਨੂੰ ਉਮੀਦ ਹੈ ਕਿ ਆਉਂਦੇ ਕੁਝ ਸਮੇਂ ਦੇ ਵਿੱਚ ਹੀ ਅਸੀਂ ਹੋਰ ਵੀ ਚੰਗੇ ਕੰਮ ਕਰ ਸਕਾਂਗੇ। ਪਰਮਪਿਤਾ ਪਰਮਾਤਮਾ ਸਾਡੇ ਤੇ ਮਿਹਰ ਰੱਖੇ, ਸਾਨੂੰ ਹਿੰਮਤ ਦੇਵੇ, ਸਾਡੇ ਤੇ ਇੰਨੀ ਕੁ ਸਦਬੁੱਧੀ ਬਖਸ਼ੇ ਕਿ ਅਸੀਂ ਆਪਣੇ ਕੰਮ 'ਚ ਬੜੇ ਲੀਹ ਤੋਂ ਨਾ ਉਤਰੀਏ।